ਹੈਲੋ ਜੀ, ਤੁਹਾਡਾ ਮੇਰੀ ਵੀਡੀਓ ਸਵਾਗਤ ਹੈ ਜੀ। ਅੱਜ ਆਪਾਂ ਇੱਕ ਗਲੇ ਤੇ ਗੁੰਮ ਲੈਸ ਲਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਨਾਰਮਲ ਕੱਪੜੇ ਤੇ ਜਿਵੇਂ ਨਾਰਮਲ ਗਲਾ ਅਟੈਚ ਕਰਦੇ ਹਾਂ, ਉਸ ਤਰੀਕੇ ਨਾਲ ਗਲਾ ਅਟੈਚ ਕਰ ਲਿਆ ਜੀ। ਇਸ ਤੋਂ ਬਾਅਦ ਜੀ ਆਪਾਂ ਬੁਕਰਮ ਦੀ ਜੜ 'ਚ, ਯਾਨੀ ਕਿ ਬੁਕਰਮ ਦੇ ਨਾਲ ਨਾਲ ਜਮਾਂ ਇੱਕ ਸਿਲਾਈ ਲਾਵਾਂਗੇ। ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲਾਉਣੀ ਹੈ ਜੀ। ਜਿਸ ਤਰ੍ਹਾਂ ਗਲਾ ਬਣਿਆ ਹੋਇਆ ਜੀ, ਉਸ ਤਰ੍ਹਾਂ ਬੁਕਰਮ ਦੇ ਨਾਲ ਨਾਲ ਸਿਲਾਈ ਲਾਤੀ ਜੀ ਆਪਾਂ। ਇਸ ਤੋਂ ਬਾਅਦ ਜੀ ਆਪਾਂ ਇਸ ਸਿਲਾਈ ਦੇ ਉੱਪਰ ਜੀ ਲੈਸ ਦਾ ਸਿੱਧੇ ਵਾਲਾ ਪਾਸਾ ਰੱਖਣਾ ਜੀ ਉੱਪਰ ਆਪਾਂ, ਤੇ ਜਿਹੜੀ ਆਪਾਂ ਪਹਿਲਾਂ ਸਿਲਾਈ ਲਾਈ ਹੋਈ ਜੀ, ਉਹਦੇ ਉੱਪਰ ਉੱਪਰ ਹੀ ਸਿਲਾਈ ਲਾਉਣੀ ਬਿਲਕੁਲ। ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਹੈ ਜੀ, ਉੱਥੇ ਉੱਥੇ ਸਿਲਾਈ ਲਾ ਦੇਣੀ ਹੈ ਜੀ। ਮੈਂ ਸਿਰਫ ਲੈਸ ਦੇ ਕਿਨਾਰੇ ਜੇ ਬਾਹਰ ਦਿਖਾਉਣੇ ਆ, ਤੇ ਪਹਿਲਾਂ ਵਾਲੀ ਸਿਲਾਈ ਦੇ ਉੱਪਰ ਰੱਖ ਕੇ ਉੱਥੇ ਆਪਾਂ ਸਿਲਾਈ ਲਾ ਦੇਣੀ ਹੈ ਜੀ। ਪੂਰੀ ਫਿਨਿਸ਼ਿੰਗ ਦੇ ਨਾਲ ਲੈਸ ਲਾਉਣੀ ਆ। ਜਿਵੇਂ ਆਪਣੇ ਗਲੇ ਦੀ ਸ਼ੇਪ ਬਣੀ ਹੋਈ ਹੈ, ਜਿਵੇਂ ਆਪਾਂ ਪਹਿਲਾਂ ਸਿਲਾਈ ਲਾਈ ਹੈ, ਉਹਦੇ ਉੱਪਰ ਉੱਪਰ ਲੈਸ ਰੱਖ ਕੇ ਜੀ ਤੇ ਉੱਪਰ ਉੱਪਰ ਸਿਲਾਈ ਲਾ ਦੇਣੀ ਹੈ ਇਸ ਤਰੀਕੇ ਨਾਲ। ਲਓ ਜੀ, ਸਿਲਾਈ ਦੇ ਉੱਪਰ ਲੈਸ ਰੱਖ ਕੇ ਆਪਾਂ ਬਿਲਕੁਲ ਸਿਲਾਈ ਦੇ ਉੱਪਰ ਉੱਪਰ ਸਿਲਾਈ ਲਾਤੀ ਹੈ ਜੀ। ਇਸ ਤੋਂ ਬਾਅਦ ਜੀ ਆਪਾਂ ਗਲੇ ਦਾ ਸੈਂਟਰ ਕਰ ਲੈਣਾ। ਕੱਟ ਲਾ ਲਿਆ ਜੀ ਆਪਾਂ ਗਲੇ ਦਾ ਸੈਂਟਰ ਕਰਕੇ। ਤੇ ਇਸ ਤੋਂ ਬਾਅਦ ਜੀ ਆਪਾਂ ਆਪਣੇ ਕੁੜਤੀ ਦਾ ਕੱਪੜਾ ਲਵਾਂਗੇ, ਜਿਹਦੇ ਉੱਪਰ ਆਪਣੇ ਗਲਾ ਅਟੈਚ ਕਰਨਾ ਹੈ। ਤੇ ਇਸ ਤੋਂ ਬਾਅਦ ਜੀ ਆਪਾਂ ਕੁੜਤੀ ਦੇ ਤੀਰੇ ਦਾ ਵੀ ਸੈਂਟਰ ਕਰ ਲਿਆ। ਸੈਂਟਰ ਕਰਕੇ ਆਪਾਂ ਕੱਟ ਲਾ ਲਾਂਗੇ। ਤੇ ਇਸ ਤੋਂ ਬਾਅਦ ਜੀ ਆਪਾਂ ਕੁੜਤੀ ਦੇ ਸਿੱਧੇ ਵਾਲੇ ਪਾਸੇ ਗਲਾ ਰੱਖਣਾ, ਜਿਵੇਂ ਆਪਾਂ ਗਲਾ ਆਮ ਅਟੈਚ ਕਰਦੇ ਹਾਂ ਜੀ, ਉਸ ਤਰੀਕੇ ਨਾਲ ਸਿੱਧੇ ਵਾਲੇ ਪਾਸੇ ਰੱਖਾਂਗੇ ਜੀ ਗਲਾ। ਤੇ ਜਿਹੜੀ ਆਪਾਂ ਪਹਿਲਾਂ ਸਿਲਾਈ ਲਾਈ ਹੋਈ ਹੈ ਲੈਸ ਵਾਲੀ, ਉਹਦੇ ਉੱਪਰ ਹੀ ਸਿਲਾਈ ਦੇ ਉੱਪਰ ਉੱਪਰ ਸਿਲਾਈ ਲਾ ਦੇਣੀ ਹੈ। ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲਾਉਣੀ ਹੈ ਜੀ ਆਪਣੀ, ਜਿਹੜੀ ਪਹਿਲਾਂ ਵਾਲੀ ਸਿਲਾਈ ਲੱਗੀ ਹੋਈ ਹੈ ਉਹਦੇ ਉੱਪਰ ਉੱਪਰ। ਲਓ ਜੀ, ਆਪਣੀ ਸਿਲਾਈ ਲੱਗ ਗਈ ਹੈ। ਤੇ ਇਸ ਤੋਂ ਬਾਅਦ ਆਪਾਂ ਪੈਰ ਪੈਰ ਦਾ ਕੱਪੜਾ ਛੱਡ ਕੇ ਬਾਕੀ ਕੱਪੜਾ ਵਿੱਚੋਂ ਕਟਿੰਗ ਕਰ ਦਿਆਂਗੇ।
ਤੇ ਕਟਿੰਗ ਕਰਨ ਤੋਂ ਬਾਅਦ ਜੀ ਆਪਾਂ ਕੱਟ ਲਾ ਦਿਆਂਗੇ ਸਾਰੇ ਗਲੇ ਵਿੱਚ, ਛੋਟੇ ਛੋਟੇ ਸਾਰੇ ਗਲੇ 'ਚ ਕੱਟ ਲਾ ਦਿਆਂਗੇ, ਤਾਂ ਜੋ ਆਪਣਾ ਗਲਾ ਵਧੀਆ ਤਰੀਕੇ ਨਾਲ ਫੋਲਡਿੰਗ ਹੋ ਸਕੇ। ਤੇ ਇਸ ਤੋਂ ਬਾਅਦ ਗਲੇ ਨੂੰ ਆਪਾਂ ਪੁੱਠੀ ਸਾਈਡ ਉਲਟਾ ਦਿਆਂਗੇ ਤੇ ਲੈਸ ਦੇ ਕਿੰਗਰੇ ਸਾਰੇ ਬਾਹਰ ਆਪਣੇ ਆਪ ਨਿਕਲ ਆਉਣਗੇ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣਾ ਲੈਸ ਬਾਹਰ ਨਿਕਲੀ ਹੈ ਜੀ ਗੁੰਮ ਸੀਨ ਨਾਲ। ਤੇ ਇਸ ਤੋਂ ਬਾਅਦ ਹੀ ਵੱਡਾ ਵੱਖਰਾ ਕਰਕੇ ਸਿਲਾਈ ਦਾ ਆਪਾਂ ਤਰਪਾਈ ਵਾਸਤੇ ਫੋਲਡਿੰਗ ਕਰ ਦਾਂਗੇ। ਫੋਲਡਿੰਗ ਕਰਨ ਤੋਂ ਬਾਅਦ ਆਪਾਂ ਗਲਾ ਤੇ ਤਰਪਾਈ ਕਰ ਦਾਂਗੇ ਜੀ। ਦੇਖੋ ਫਰੈਂਡਸ, ਕਿੰਨੇ ਫਿਨਿਸ਼ਿੰਗ ਦੇ ਨਾਲ ਆਪਣਾ ਸੋਹਣਾ ਗਲਾ ਬਣਿਆ ਜੀ। ਟਾਈਮ ਵੀ ਬਿਲਕੁਲ ਨਹੀਂ ਲੱਗਿਆ ਆਪਾਂ ਨੂੰ ਤੇ ਗਲਾ ਵੀ ਆਪਣਾ ਬਹੁਤ ਸੋਹਣਾ ਬਣ ਗਿਆ ਜੀ। ਤੇ ਹਾਂਜੀ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।